ਤੁਸੀਂ ਵੇਖ ਰਹੇ ਹੋ POSU-NAMA ਚੈਨਲ, ਮੈਂ ਤੁਹਾਡਾ ਦੋਸਤ ਸੋਮ ਸਹੋਤਾ। ਦੋਸਤੋ, ਅੱਜ ਵੀਰ ਹਕੀਕਤ ਰਾਏ ਸਕੂਲ ਦੇ ਵਿੱਚ ਡੀਫੈਂਸ ਮੌਕ ਡਰਿੱਲ ਦਾ ਆਗਾਹ ਕੀਤਾ ਗਿਆ ਔਰ ਜਿਸ ਦੇ ਵਿੱਚ ਪੰਜਾਬ ਪੁਲਿਸ ਦੀਆਂ ਟੀਮਾਂ ਜਿਹੜੀਆਂ ਨੇ ਉਹ ਪਹੁੰਚੀਆਂ ਨੇ, ਹੋਮ ਗਾਰਡ ਦੀ ਟੀਮਾਂ ਵੀ ਪਹੁੰਚੀਆਂ ਨੇ ਔਰ ਉਹਨਾਂ ਨੇ ਬੱਚਿਆਂ ਦੇ ਨਾਲ ਇੰਟਰੈਕਟ ਪੈਦਾ ਕੀਤਾ ਹੈ ਔਰ ਰੈੱਡ ਕਰਾਸ ਭਵਨ ਤੋਂ ਵੀ ਬਕਾਇਦਾ, ਸਕੇਤ ਹਸਪੀਟਲ ਤੋਂ ਵੀ ਬਕਾਇਦਾ ਤੌਰ ਤੇ ਟੀਮਾਂ ਪਹੁੰਚੀਆਂ ਨੇ ਔਰ ਉਹਨਾਂ ਨੇ POSU-NAMA ਚੈਨਲ ਦੇ ਨਾਲ ਗੱਲਬਾਤ ਕੀਤੀ ਹੈ ਔਰ ਉਹਨਾਂ ਨੇ ਵੀ ਇਹੀ ਗੱਲਬਾਤ ਕੀਤੀ ਹੈ ਕਿ ਅਫਵਾਹਾਂ ਤੋਂ ਨਹੀਂ ਬਚਣਾ ਚਾਹੀਦਾ ਹੈ। ਔਰ ਖਾਸ ਕਰਕੇ ਜੇ ਸਕੇਤ ਹਸਪੀਟਲ ਦੀ ਆਪਾਂ ਗੱਲ ਕਰੀਏ ਤਾਂ ਉਹਨਾਂ ਨੇ ਨਸ਼ਿਆਂ ਦੇ ਵਿਰੁੱਧ ਬੱਚਿਆਂ ਨੂੰ ਕਿਹਾ ਹੈ ਕਿ ਤੁਹਾਨੂੰ ਜੇਕਰ ਕੋਈ ਲੱਗਦਾ ਹੈ ਕਿ ਇਹ ਬੁਰੀ ਸੰਗਤ ਦਾ ਸ਼ਿਕਾਰ ਹੋ ਚੁੱਕਾ ਹੈ ਤੇ ਹੌਲੀ ਹੌਲੀ ਉਸ ਦੇ ਨਾਲ ਆਪਣਾ ਸੰਪਰਕ ਦੂਰ ਕਰਨਾ ਸ਼ੁਰੂ ਕਰ ਦਿਓ ਔਰ ਦੂਸਰਿਆਂ ਦੇ ਨਾਲ ਸੰਪਰਕ ਜਿਹੜਾ ਹੈ ਉਹਦੇ ਬਾਰੇ ਜ਼ਰੂਰ ਰੱਖਣਾ ਚਾਹੀਦਾ ਹੈ ਤਾਂ ਕਿ ਉਸ ਨੂੰ ਆਪਾਂ ਉਸ ਨਸ਼ਿਆਂ ਤੋਂ ਬਚਾ ਕੇ ਉਹਨਾਂ ਦੇ ਪਰਿਵਾਰ ਤੱਕ ਪਹੁੰਚਾਇਆ ਜਾ ਸਕੇ। ਔਰ ਇਸ ਸੰਬੰਧ ਵਿੱਚ ਬਕਾਇਦਾ ਤੌਰ ਤੇ ਅੱਜ ਦੇ ਹਾਲਾਤਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਬਕਾਇਦਾ ਤੌਰ ਤੇ ਪੰਜਾਬ ਪੁਲਿਸ ਦੇ ASI Ram Saran ਜੀ ਦੇ ਨਾਲ POSU-NAMA ਚੈਨਲ ਨੇ ਗੱਲਬਾਤ ਕੀਤੀ ਹੈ ਔਰ ਰੈੱਡ ਕਰਾਸ ਸਕੇਤ ਹਸਪੀਟਲ ਤੋਂ ਬਕਾਇਦਾ ਤੌਰ ਤੇ ਜਿਹੜੀ ਟੀਮ ਪਹੁੰਚੀ ਹੈ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ। ਕੀ ਗੱਲਬਾਤ ਹੋਈ ਹੈ, ਆਓ ਮਾਰਦੇ ਹਾਂ ਉਹਨਾਂ ਦੀ ਗੱਲਬਾਤ ਤੇ ਇੱਕ ਨਜ਼ਰ। ਪੰਜਾਬ ਪੁਲਿਸ ਦੀ ਜੇ ਗੱਲ ਕਰੀਏ ਤੇ ਮੌਕ ਡਰਿੱਲ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਆਪ ਸਭ ਦੀਆਂ ਡਿਊਟੀਆਂ ਲਗਾਈਆਂ ਗਈਆਂ ਸੀ?
ਇਹ ਜੀ ਜਿਹੜਾ ਮੌਕ ਡਰਿੱਲ ਚੱਲ ਰਹੀ ਹੈ, ਇਹ ਬੜੀ ਸੁਖਾਵੇਂ ਢੰਗ ਨਾਲ ਕੰਫਰਟੇਬਲ ਐਟਮੋਸਫੀਅਰ ਦੇ ਵਿੱਚ ਚੱਲ ਰਹੀ ਹੈ। ਇਹਦੇ ਵਿੱਚ ਕਿਸੇ ਨੂੰ ਵੀ ਕੋਈ ਵੀ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈਗੀ। ਇਹ ਆਮ ਇੱਕ ਰੂਟੀਨ ਦੀ ਐਕਸਰਸਾਈਜ਼ ਆ ਜਿਹੜੀ ਅਸੀਂ ਅੱਗੇ ਵੀ ਕਰਦੇ ਰਹਿੰਦੇ ਆਂਗੇ। ਇਹਦੇ ਵਿੱਚ ਕੀ ਆ, ਆਮ ਲੋਕਾਂ ਨੂੰ ਅਸੀਂ ਅਵੇਅਰ ਕਰਦੇ ਹਾਂ ਕਿ ਕਿਵੇਂ ਅਗਰ ਕੋਈ ਇਨਸੀਡੈਂਸ ਹੋ ਜਾਂਦਾ ਤਾਂ ਉਹਦੇ ਵਿੱਚ ਆਪਣੇ ਆਪ ਨੂੰ ਕਿਵੇਂ ਸੇਫ ਕਰਨਾ, ਪ੍ਰਾਪਰਟੀ ਨੂੰ ਕਿਵੇਂ ਸੇਫ ਕਰਨਾ, ਕਿਉਂਕਿ ਇੱਕ ਸਟੇਟ ਦੀ ਸਭ ਤੋਂ ਇੰਪੋਰਟੈਂਟ ਪ੍ਰਾਪਰਟੀ ਇੱਕ ਲਾਈਫ ਆ। ਇੱਕ ਜ਼ਿੰਦਗੀ ਨੂੰ ਇੱਕ ਆਦਮੀ ਨੇ ਬਚਾ ਲਿਆ ਤਾਂ ਅਸੀਂ ਸੋਚ ਨਹੀਂ ਸਕਦੇ ਵੀ ਉਹ ਆਦਮੀ ਨੇ ਕੱਲ੍ਹ ਨੂੰ ਕੀ ਬਣਨਾ ਸੀਗਾ ਜਿਹਨੂੰ ਅਸੀਂ ਸੇਵ ਕਰ ਗਏ। ਇਸ ਲਈ ਵੀ ਇਹ ਜਿਹੜੀ ਇਹ ਮੌਕ ਡਰਿੱਲ ਆ, ਸਿਵਲ ਡਿਫੈਂਸ ਹੋਮ ਗਾਰਡਸ ਵੱਲੋਂ ਕੀਤੀ ਜਾ ਰਹੀ ਆ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਕੀਤੀ ਜਾ ਰਹੀ ਆ, ਜਿਹਦੇ ਵਿੱਚ ਅਸੀਂ ਇੱਕ ਆਮ ਨਾਗਰਿਕ ਨੂੰ ਆਪਣੀ ਸੁਰੱਖਿਆ ਕਰਨੀ ਅਤੇ ਆਪਣੇ ਸਿਵਲ ਸੁਸਾਇਟੀ ਦੀ ਸੁਰੱਖਿਆ ਕਰਨੀ ਬਾਰੇ ਜਾਣੂ ਕਰਵਾ ਰਹੇ ਹਾਂ। ਇਹਦੇ ਨਾਲ ਨਾਲ ਅਸੀਂ ਇੱਕ ਡਿਸਟ੍ਰਿਕਟ ਲੈਵਲ ਤੇ ਇਨਸੀਡੈਂਟ ਕਮਾਂਡ ਸਿਸਟਮ ਵੀ ਡਿਵੈਲਪ ਕਰ ਰਹੇ ਹਾਂ, ਜਿਹਦੇ ਵਿੱਚ ਇੰਟੀਗ੍ਰੇਟਿਡ ਕਮਾਂਡ ਹੋਊਗੀ, ਜਿਹਦੇ ਵਿੱਚ ਸਾਰੇ ਡਿਪਾਰਟਮੈਂਟਸ ਇੰਟੀਗ੍ਰੇਟ ਹੋ ਕੇ ਅਗਰ ਕੋਈ ਇਨਸੀਡੈਂਸ ਹੁੰਦਾ ਤਾਂ ਉਹਨੂੰ ਕਿਵੇਂ ਟੈਕਲ ਕਰਨਾਗਾ, ਉਹ ਵੀ ਅਸੀਂ ਸਟੈਬਲਿਸ਼ ਕਰ ਰਹੇ ਹਾਂ ਜੀ।
ਅੱਛਾ, ਅਫਵਾਹਾਂ ਬਹੁਤ ਸਰ ਫੈਲ ਰਹੀਆਂ ਨੇ, ਲੋਕ ਪਤਾ ਨਹੀਂ ਕਿਸ ਤਰ੍ਹਾਂ ਦੀਆਂ ਅਫਵਾਹਾਂ ਫੈਲਾਈ ਜਾ ਰਹੇ ਔਰ ਜਿਸ ਤਰ੍ਹਾਂ ਦੀਆਂ ਅਫਵਾਹਾਂ ਆ ਰਹੀਆਂ ਨੇ, ਡਰ ਵੀ ਉਸੇ ਤਰ੍ਹਾਂ ਦਾ ਹੀ ਕ੍ਰੀਏਟ ਹੋ ਰਿਹਾ। ਉਸ ਬਾਰੇ ਕੁਝ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਅਫਵਾਹ ਤੋਂ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ। ਡਿਪਾਰਟਮੈਂਟ, ਗਵਰਨਮੈਂਟ ਸਾਰੇ ਹਰੇਕ ਐਡਵਰਸਿਟੀ ਨੂੰ ਫੇਸ ਕਰਨ ਵਾਸਤੇ ਪ੍ਰੋਪਰਲੀ ਤਿਆਰ ਨੇ, ਇਕਵਿਪਡ ਨੇ। ਲੋਕਾਂ ਨੂੰ ਕੌਨਫੀਡੈਂਸ ਰੱਖਣਾ ਚਾਹੀਦਾ ਗਵਰਨਮੈਂਟ ਦੇ ਵਿੱਚ, ਐਡਮਿਨਿਸਟ੍ਰੇਸ਼ਨ ਦੇ ਵਿੱਚ। ਅਸੀਂ ਸਾਰੇ ਕਿਸੇ ਵੀ ਤਰ੍ਹਾਂ ਦੀ ਅਗਰ ਸਿਚੁਏਸ਼ਨ ਆਉਂਦੀ ਆ, ਉਹਨੂੰ ਹੈਂਡਲ ਤੇ ਟੈਕਲ ਕਰਨ ਨੂੰ ਅਸੀਂ ਪ੍ਰਿਪੇਅਰਡ ਹਾਂ ਜੀ।
ਇੱਕ ਹੋਰ ਦੱਸ ਦਿਓ, ਬਲੈਕ ਆਊਟ ਦਾ ਮਤਲਬ ਕੀ ਹੈ? ਬਹੁਤ ਸਾਰੇ ਲੋਕਾਂ ਨੂੰ ਸਿੰਪਲ ਭਾਸ਼ਾ ਵਿੱਚ ਦੱਸਿਓ ਕਿ ਪਿੰਡਾਂ ਦੇ ਵਿੱਚ ਜ਼ਿਆਦਾ ਕਰਕੇ ਜਦੋਂ ਬਲੈਕ ਆਊਟ ਦੀ ਗੱਲ ਕਰੀਦੀ ਤਾਂ ਉਹ ਕਹਿੰਦੇ ਜੀ ਇਹਦਾ ਮਤਲਬ ਕੀ ਹੁੰਦਾ ਹੈ? ਬਲੈਕ ਆਊਟ ਕਦੋਂ ਕਰਨਾ ਔਰ ਇਨਸ਼ਾਅੱਲਾ ਨਾ ਹੀ ਕਰਨ ਦੀ ਲੋੜ ਪਵੇ ਤਾਂ ਬਹੁਤ ਹੀ ਵਧੀਆ, ਇਹਦੇ ਬਾਰੇ ਜ਼ਰੂਰ ਦੱਸੋ।
ਇਹ ਬਲੈਕ ਆਊਟ ਵੀ ਇੱਕ ਰੂਟੀਨ ਦੀ ਐਕਸਰਸਾਈਜ਼ ਆ ਜੀ। ਇਹ ਕੋਈ ਖਾਸ ਕਿਸੇ ਇਨਸੀਡੈਂਟ ਨੂੰ ਦੇਖ ਕੇ ਨਹੀਂ ਕੀਤੀ ਜਾ ਰਹੀ ਹੈ। ਰੈਗੂਲਰ ਐਕਸਰਸਾਈਜ਼ ਆ, ਅਸੀਂ ਕਰਦੇ ਆਂਗੇ, ਅੱਗੇ ਵੀ ਕਰਦੇ ਆਂਗੇ, ਹੁੰਦੀਆਂ ਰਹਿੰਦੀਆਂ ਰੂਟੀਨ ਦੇ ਵਿੱਚ। ਬਾਰਡਰ ਏਰੀਆ 'ਚ ਅਸੀਂ ਰੈਗੂਲਰ ਕਰਦੇ ਰਹੇ ਆਂਗੇ ਇਸ ਤੋਂ ਪਹਿਲਾਂ, ਪਰ ਹੁਣ ਗਵਰਨਮੈਂਟ ਵੱਲੋਂ ਇੰਸਟਰਕਸ਼ਨਸ ਨੇ ਵੀ ਆਪਾਂ ਸਾਰੇ ਕਿਤੇ ਇਹ ਕਰਕੇ ਦੇਖਣੀ ਆ ਜਿਹੜੇ ਸਿਵਲ ਡਿਫੈਂਸ ਕੈਟਾਗਰਾਈਜ਼ਡ ਟਾਊਨਸ ਨੇਗੇ। ਉਵੇਂ ਆਪਣਾ ਪਟਿਆਲਾ ਵੀ ਇੱਕ ਸਿਵਲ ਡਿਫੈਂਸ ਕੈਟਾਗਰਾਈਜ਼ਡ ਟਾਊਨ ਆ, ਇੱਥੇ ਵੀ ਅਸੀਂ ਬਲੈਕ ਆਊਟ ਦੀ ਐਕਸਰਸਾਈਜ਼ ਕਰਨੀ ਆ। ਬਲੈਕ ਆਊਟ ਦੇ ਵਿੱਚ ਹੁੰਦਾਗਾ ਇੱਕ ਸਪੈਸੀਫਿਕ ਟਾਈਮ ਹੁੰਦਾ, ਲੋਕਾਂ ਨੂੰ ਉਹਦੇ ਬਾਰੇ ਜਾਣੂ ਕਰਵਾਇਆ ਜਾਣਾ ਵੀ ਬਲੈਕ ਆਊਟ ਹੋਣਾਗਾ ਤਾਂ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਲਾਈਟ ਨਹੀਂ ਚਲਾਉਣੀ, ਜਨਰੇਟਰ ਨਹੀਂ ਚਲਾਉਣਾ, ਇਨਵਰਟਰ ਦੀ ਲਾਈਟ ਵੀ ਨਹੀਂ ਚਲਾਉਣੀ ਜਿਹੜੀ ਕਿ ਘਰ ਤੋਂ ਬਾਹਰ ਜਾਵੇ। ਹੈਡਲਾਈਟਸ ਨੂੰ ਲੋ ਕਰਕੇ ਚਲਾਉਣਾ ਅਗਰ ਕਿਸੇ ਨੂੰ ਜਾਣ ਆਉਣ ਦੀ ਜ਼ਰੂਰਤ ਪੈਂਦੀ ਆ। ਅਗਰ ਕਿਸੇ ਨੇ ਟਾਰਚ ਚਲਾਉਣ ਦੀ ਜ਼ਰੂਰਤ ਪੈਂਦੀ ਆ, ਉਹਨੂੰ ਵੀ ਡਿਮ ਕਰਕੇ ਉਹਦੇ ਅੱਗੇ ਕੋਈ ਨਾ ਕੋਈ ਪੇਪਰ ਲਾ ਕੇ ਉਹਨੂੰ ਚਲਾਉਣੀ ਚਾਹੀਦੀ ਆ। ਪਰ ਵੱਧ ਤੋਂ ਵੱਧ ਕੋਸ਼ਿਸ਼ ਕਰਨੀ ਚਾਹੀਦੀ ਹੈ ਬਲੈਕ ਆਊਟ ਦੇ ਵਿੱਚ ਬਲੈਕ ਆਊਟ ਹੀ ਰੱਖਿਆ ਜਾਵੇ, ਤਾਂ ਜੋ ਅਗਰ ਕੋਈ ਐਡਵਰਸਿਟੀ ਹੁੰਦੀ ਹੈ ਤਾਂ ਆਪਾਂ ਨੂੰ ਕੋਈ ਇਨਫੋਰਮੇਸ਼ਨ ਵਾਰਨਿੰਗ ਆਉਂਦੀ ਹੈ ਤਾਂ ਆਪਾਂ ਪ੍ਰਿਪੇਅਰ ਹੋ ਕੇ ਏਅਰ ਰੇਡ ਤੋਂ ਬਚ ਸਕੀਏ। ਜਿਵੇਂ ਆਮ ਆਪਾਂ ਕੋਵਿਡ ਦੇ ਵਿੱਚ ਬੜੀਆਂ ਪ੍ਰੀਕਾਸ਼ਨਸ ਅਡਾਪਟ ਕੀਤੇ ਸੀਗੇ, ਇਹ ਵੀ ਉਵੇਂ ਇੱਕ ਪ੍ਰੀਕਾਸ਼ਨਰੀ ਸਟੈਪਸ ਨੇ ਜੀ। ਇਹਦੇ ਵਿੱਚ ਕੋਈ ਵੀ ਘਬਰਾਉਣ ਵਾਲੀ ਜਾਂ ਫਿਰ ਕਿਸੇ ਵੀ ਅਫਵਾਹ ਤੇ ਯਕੀਨ ਕਰਨ ਵਾਲੀ ਕੋਈ ਗੱਲ ਨਹੀਂ ਹੈ।
Thank you very much sir.
ਬੋਲੋ ਸਰ।
ਅੱਜ ਰਾਮ ਸਰਨ ਜੀ, ਕਿਸ ਤਰ੍ਹਾਂ ਆਉਣ ਦਾ ਸਬੱਬ ਮਿਲਿਆ ਵੀਰ ਹਕੀਕਤ ਰਾਏ ਸਕੂਲ ਦੇ?
ਅੱਜ ਅਸੀਂ ਪੰਜਾਬ ਪੁਲਿਸ ਵੱਲੋਂ ਜਿਹੜਾ ਵੀ ਕੋਈ ਵੀ ਕੈਂਪ ਲੱਗਦਾ, ਜਿਵੇਂ ਕੋਈ ਐਨਐਸਐਸ ਦਾ ਜਾਂ ਕੋਈ ਐਨਸੀਸੀ ਦਾ, ਸਾਡੀ ਟੀਮ ਉੱਥੇ ਪਹੁੰਚਦੀ ਹੈ, ਕਿਉਂਕਿ ਸਾਡਾ ਇੱਕ ਜਿਹੜਾ ਮਹਿਕਮਾ ਹੈਗਾ ਟ੍ਰੈਫਿਕ ਐਜੂਕੇਸ਼ਨ ਸੈੱਲ, ਇਹ ਲੋਕਾਂ ਨੂੰ ਅਵੇਅਰਨੈਸ ਦਿੰਦਾ। ਜਿਵੇਂ ਅੱਜ 7 ਮਈ ਹੈ, ਪੂਰੇ ਦੇਸ਼ 'ਚ ਮੌਕ ਡਰਿੱਲ ਕਰਾਈ ਜਾ ਰਹੀ ਹੈ। ਉਹਦੇ ਸੰਬੰਧ ਵਿੱਚ ਪੰਜਾਬ ਪੁਲਿਸ ਵੱਲੋਂ ਵੀ ਸਾਰੇ ਜਿਹੜੇ ਵੀ ਹੈਗੇ ਆ ਪਬਲਿਕ ਨੂੰ ਇਹ ਸੰਦੇਸ਼ਾ ਦਿੱਤਾ ਜਾਂਦਾ ਹੈ ਵੀ ਡਰਨ ਦੀ ਲੋੜ ਨਹੀਂ, ਅਸੀਂ ਤੁਹਾਡੇ ਨਾਲ ਖੜੇ ਆ, ਕੋਈ ਇੱਦਾਂ ਦੇ ਘਬਰਾਉਣ ਦੀ ਲੋੜ ਨਹੀਂ ਹੈਗੀ। ਬਾਕੀ ਬਾਰਡਰਾਂ ਤੇ ਸਾਡੀ ਫੌਜ ਖੜੀ ਆ, ਸਿਟੀਆਂ 'ਚ ਅਸੀਂ ਪੁਲਿਸ ਆ, ਖਾਕੀ ਪਾ ਕੇ ਖੜੇ ਆ ਤੁਹਾਡੇ ਨਾਲ 24 ਘੰਟੇ ਤੁਹਾਡੀ ਮਦਦ ਵਾਸਤੇ। ਕਿਸੇ ਨੂੰ ਵੀ ਘਬਰਾਉਣ ਦੀ ਕੋਈ ਚਿੰਤਾ ਨਹੀਂ ਹੈਗੀ, ਪੁਲਿਸ ਤੁਹਾਡੇ ਨਾਲ ਇਨ ਬਨ ਖੜੀ ਹੈ।
ਰਾਮ ਸਰਨ ਜੀ, ਬਲੈਕ ਆਊਟ ਦਾ ਅਸਲ ਵਿੱਚ ਮਤਲਬ ਹੈ ਕੀ ਹੈ?
ਸਰ, ਬਲੈਕ ਆਊਟ ਦਾ ਮਤਲਬ ਇਹ ਹੈ ਵੀ ਜਦੋਂ ਆ ਪਿੱਛੇ ਜੇ ਸਾਡੇ ਆ ਫਿਰੋਜ਼ਪੁਰ ਦੇ ਵਿੱਚ ਹੁਣ ਬਲੈਕ ਆਊਟ ਚਲਾਇਆ ਸੀਗਾ, ਵੀ ਕਦੋਂ ਵੀ ਕੋਈ ਵੀ ਜਿਵੇਂ ਲੜਾਈ ਦਾ ਇਹ ਚੱਲ ਰਿਹਾ ਮਾਹੌਲ, ਉਹਦੇ ਕਰਕੇ ਲਾਈਟ ਵਗੈਰਾ ਬਿਲਕੁਲ ਆਪਾਂ ਉਹ ਹਨੇਰੇ 'ਚ ਰੱਖਣਾ ਸਾਰਿਆਂ ਨੂੰ। ਕੋਈ ਵੀ ਚਾਨਣ ਆਉਂਦਾ ਕਿਤੋਂ ਵੀ, ਮਤਲਬ ਆਪਾਂ ਨੂੰ ਲੱਗਦਾ ਵੀ ਕੋਈ ਇਹੋ ਜਿਹੀ ਚੀਜ਼ ਆ ਰਹੀ ਹੈ, ਕਿਉਂਕਿ ਜਿਹੜਾ ਉਹਨਾਂ ਨੇ ਅਟੈਕ ਕਰਨਾ ਜਿੱਥੇ ਲਾਈਟ ਵਗੈਰਾ ਦਾ ਰੋਸ਼ਨੀ ਦਾ ਹੋਊਗਾ, ਉੱਥੇ ਹੋ ਸਕਦਾ ਕੋਈ ਇਹੋ ਜਿਹੀ ਵਾਰਦਾਤ ਹੋ ਜੇ। ਪਰ ਮੇਰੀ ਤਾਂ ਇੱਕ ਬੇਨਤੀ ਹੈ ਸਾਰਿਆਂ ਨੂੰ ਵੀ ਕੋਈ ਵੀ ਅਫਵਾਹ ਦੇ ਵਿੱਚ ਨਹੀਂ ਆਉਣਾ ਕਿਸੇ ਨੂੰ। ਜੇਕਰ ਕਿਤੇ ਨੂੰ ਕੋਈ ਲਵਾਰਸ ਚੀਜ਼ ਮਿਲਦੀ ਹੈ, ਉਹਦੇ ਬਾਰੇ ਸਾਡੇ ਜਿਹੜੇ ਪੁਲਿਸ ਦੇ ਦੋ ਨੰਬਰ ਹੈਗੇ ਆ, 112 ਤੇ 181, ਇਹਨਾਂ ਤੇ ਦੱਸਿਆ ਜਾਵੇ। ਪੁਲਿਸ ਤੁਹਾਡੇ ਵਾਸਤੇ 24 ਘੰਟੇ ਤਿਆਰ ਹੈ। ਤੁਹਾਨੂੰ ਆਪ ਉਹਨੂੰ ਹੱਥ ਲਾਉਣ ਦੀ ਲੋੜ ਨਹੀਂ ਹੈਗੀ। ਕੋਈ ਵੀ ਸੰਦਿਗਧ ਚੀਜ਼ ਮਿਲਦੀ ਹੈ, ਉਹ ਜਾਂ ਦਿਖਦੀ ਹੈ, ਸਾਨੂੰ ਦੱਸਿਆ ਜਾਵੇ ਇਮੀਡੀਏਟਲੀ।
ਅਸੀਂ ਰੈੱਡ ਕਰਾਸ ਸਕੇਤ ਹਸਪੀਟਲ ਪਟਿਆਲਾ ਨਸ਼ਾ ਮੁਕਤੀ ਕੇਂਦਰ ਤੋਂ ਆਏ ਹਾਂ, ਜਿਹੜਾ ਕਿ ਸਾਡਾ ਸੈਂਟਰ 93 ਤੋਂ ਚੱਲ ਰਿਹਾ ਹੈਗਾ ਔਰ ਅਸੀਂ ਹਰ ਸਾਲ ਵਰਲਡ ਰੈੱਡ ਕਰਾਸ ਡੇ ਤੇ ਵੱਖ-ਵੱਖ ਸਕੂਲਾਂ ਦੇ ਵਿੱਚ ਜਾ ਕੇ, ਵੱਖ-ਵੱਖ ਜਗ੍ਹਾ ਤੇ ਜਾ ਕੇ, ਫੈਕਟਰੀਆਂ, ਸਕੂਲਾਂ, ਕਾਲਜਾਂ ਤੇ ਹਰ ਮਤਲਬ ਵਰਕਸ਼ਾਪਾਂ ਵਿੱਚ ਜਾ ਕੇ ਇਸ ਦਿਨ ਅਸੀਂ ਨਸ਼ਿਆਂ ਦੀ ਅਵੇਅਰਨੈਸ ਕਰ ਰਹੇ ਹਾਂ ਤਾਂ ਕਿ ਸਾਡਾ ਜਿਹੜਾ ਸਮਾਜ ਹੈ ਉਹ ਨਸ਼ਾ ਮੁਕਤ ਹੋ ਸਕੇ। ਅੱਜ ਅਸੀਂ ਵੀਰ ਹਕੀਕਤ ਰਾਏ ਸਕੂਲ ਦੇ ਵਿੱਚ ਆਏ ਹਾਂ, ਜਿੱਥੇ ਕਿ ਬੱਚਿਆਂ ਨੂੰ ਅਸੀਂ ਅੱਜ ਇੱਥੇ ਫਸਟ ਏਡ ਔਰ ਨਸ਼ਿਆਂ ਦੇ ਵਿਰੁੱਧ ਜੰਗ ਦਾ ਇਹਨਾਂ ਨੂੰ ਅੱਗੋਂ ਮਤਲਬ ਨਸ਼ਿਆਂ ਦੀਆਂ ਬੁਰਾਈਆਂ ਬਾਰੇ ਦੱਸਦੇ ਹਾਂ ਔਰ ਕਿ ਤਾਂ ਕਿ ਇਹ ਅੱਗੇ ਜਾ ਕੇ ਅੱਛੇ ਨਾਗਰਿਕ ਬਣ ਸਕਣ ਅਤੇ ਪਰਿਵਾਰ ਦੇ ਅੱਛੇ ਬੱਚੇ ਬਣ ਸਕਣ। ਸੋ ਅਸੀਂ ਅੱਜ ਦੇ ਦਿਨ ਤੇ ਸਾਰੇ ਪ੍ਰਣ ਵੀ ਕਰਦੇ ਹਾਂ, ਸਾਰਿਆਂ ਨੂੰ ਪ੍ਰਣ ਕਰਾ।
ਤੁਹਾਡੇ ਪ੍ਰਯਾਸਾਂ ਦਾ ਕਿੰਨਾ ਕੁ ਅਸਰ ਹੋ ਰਿਹਾ ਮੈਡਮ?
ਸਾਡੇ ਪਿਆਸਾਂ, ਸੌਰੀ, ਸਾਡੇ ਤੇ ਉਹਦਾ ਕੋਸ਼ਿਸ਼ਾਂ ਦਾ, ਸਾਡੀਆਂ ਕੋਸ਼ਿਸ਼ਾਂ ਦਾ ਇਹ ਅਸਰ ਹੋ ਰਿਹਾ ਹੈਗਾ ਕਿ ਅਸੀਂ ਜਿਹੜੇ ਸਾਡੇ ਸਕੇਤ ਹਸਪੀਟਲ ਦੇ ਵਿੱਚ ਪੇਸ਼ੈਂਟ ਆਉਂਦੇ ਨੇ, ਉਹਨਾਂ ਦੇ ਵਿੱਚੋਂ ਬਹੁਤ ਸਾਰੇ ਪੇਸ਼ੈਂਟ ਠੀਕ ਹੋ ਕੇ ਬਾਹਰ, ਕੋਈ ਬਾਹਰ ਦੇ ਮੁਲਕ 'ਚ ਕੰਮ ਕਰ ਰਿਹਾ ਹੈਗਾ, ਕੋਈ ਆਪਣਾ ਇੱਥੇ ਫੈਕਟਰੀਆਂ ਸਾਰੇ ਕਿਤੇ ਕੰਮ ਕਰ ਰਹੇ ਨੇ।
ਕੋਸ਼ਿਸ਼ਾਂ ਦਾ ਕਿੰਨਾ ਕੁ?
ਔਰ ਸਾਡਾ ਐਡਮਿਨ ਵੱਲੋਂ, ਐਡਮਿਨਿਸਟ੍ਰੇਸ਼ਨ ਵੱਲੋਂ ਪਹਿਲਾਂ 30 ਬੈੱਡਡ ਹਸਪੀਟਲ ਸੀ, ਹੁਣ 50 ਬੈੱਡਡ ਹੋਣ ਜਾ ਰਿਹਾ ਹੈਗਾ। ਜਿਹੜੇ ਕਿ ਨਸ਼ਾ ਕਰ ਰਹੇ ਨੇ ਉੱਥੇ ਤੇ ਉਹਨਾਂ ਨੂੰ ਮਤਲਬ ਉੱਥੇ ਸਕਿੱਲ ਡਿਵੈਲਪਮੈਂਟ ਦੇ ਕੋਰਸ ਕਰਾਏ ਜਾ ਰਹੇ ਨੇ ਤਾਂ ਕਿ ਉਹ ਉੱਥੋਂ ਕੋਰਸ ਕਰਕੇ ਆਪਣਾ ਬਾਹਰ ਜਾ ਕੇ ਰੁਜ਼ਗਾਰ ਕਰ ਸਕਣ। ਸੋ ਓਕੇ, thanks ਸਾਰਿਆਂ ਦਾ।
ਸੋ ਦੋਸਤੋ, ਤੁਸੀਂ ਗੱਲਬਾਤ ਸੁਣੀ ਹੈ, ਨਸ਼ਿਆਂ ਦੇ ਨਾਲ ਰਿਲੇਟਡ ਵੀ ਗੱਲਬਾਤ ਸੁਣੀ ਹੈ ਔਰ ਜਿਸ ਤਰ੍ਹਾਂ ਦਾ ਅੱਜ ਮਤਲਬ ਡੀਫੈਂਸ ਮੌਕ ਡਰਿੱਲ ਚੱਲ ਰਹੀ ਹੈ, ਉਸ ਨੂੰ ਵੀ ਲੈ ਕੇ ਗੱਲਬਾਤ ਸੁਣੀ ਹੈ। ਸੋ ਸਾਨੂੰ ਬਚਾਓ ਦੇ ਵਿੱਚ ਹੀ ਬਚਾਓ ਹੁੰਦਾ ਹੈ। ਇਹਨਾਂ ਹਾਲਾਤਾਂ ਦਾ ਮੁਕਾਬਲਾ ਕਰਨ ਵਾਸਤੇ ਸਾਨੂੰ ਪ੍ਰਸ਼ਾਸਨ ਦਾ ਸਾਥ ਦੇਣਾ ਚਾਹੀਦਾ ਹੈ। ਕਿਸੇ ਵੀ ਤਰ੍ਹਾਂ ਦੀਆਂ ਅਫਵਾਹਾਂ ਤੋਂ ਸਾਨੂੰ ਬਚਣਾ ਚਾਹੀਦਾ ਹੈ ਔਰ ਦੂਸਰਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਔਰ ਜਿਹੜੀਆਂ ਗੱਲਾਂ ਐਡਮਿਨਿਸਟ੍ਰੇਸ਼ਨ ਵੱਲੋਂ ਕਹੀਆਂ ਗਈਆਂ ਨੇ, ਉਹਨਾਂ ਤੇ ਸਾਨੂੰ ਇਨ ਬਿਨ ਉਹਨਾਂ ਗੱਲਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਆਪਣੇ ਦੋਸਤ ਸੋਮ ਸਹੋਤਾ ਨੂੰ ਦਿਓ ਇਜਾਜ਼ਤ।